ਕਿਸਾਨ ਵੀਰਾਂ ਲਈ ਅੱਜ ਬਹੁਤ ਵਧੀਆ ਖੁਸ਼ਖਬਰੀ ਲੈ ਕੇ ਆਏ, ਜਿਹੜੇ ਸੋਲਰ ਮੋਟਰਾਂ ਲਵਾਉਣਾ ਚਾਹੁੰਦੇ ਆ ਤੇ ਜਿਹੜੇ ਮਤਲਬ ਕਿ ਜਲਦੀ ਤੋਂ ਜਲਦੀ ਮੋਟਰ ਲਵਾਉਣਾ ਚਾਹੁੰਦੇ ਆ। ਬਹੁਤ ਸਸਤੇ ਰੇਟ ਹੋ ਚੁੱਕੇ ਸੋਲਰ ਮੋਟਰਾਂ ਦੇ, ਸਬਸਿਡੀ ਦੇ ਬਰੋਬਰੀ ਜਿਹਨਾਂ ਦੇ ਰੇਟ ਮਿਲ ਜਾਂਦੇ। ਜਿਹੜੇ ਕਿਸਾਨ ਵੀਰਾਂ ਨੂੰ ਸਬਸਿਡੀ ਨਹੀਂ ਮਿਲਦੀ ਜਾਂ ਜਿਹੜੇ ਇਲਾਕਿਆਂ 'ਚ ਸਬਸਿਡੀ ਨਹੀਂ ਮਿਲਦੀ, ਉਹਨਾਂ ਲਈ ਸਭ ਤੋਂ ਵੱਡੀ ਖੁਸ਼ਖਬਰੀ ਹੈ।
ਕਿ ਜਿਹੜੀ ਸਾਡੀ ਕੰਪਨੀ ਵੱਲੋਂ ਇਸ ਵਾਰ ਇਹਨਾਂ ਸਬਸਿਡੀ ਦੇ ਬਰਾਬਰ ਹੀ ਜਿਹੜੇ ਪ੍ਰਾਈਸ ਹੈ ਪ੍ਰਾਈਵੇਟ ਤੌਰ ਤੇ ਲਾਂਚ ਕੀਤੇ ਨੇ, ਜਿਨ੍ਹਾਂ ਵਿੱਚ ਅਸੀਂ 3 HP ਦਾ ਸੈੱਟ 1 ਲੱਖ ਸੌਰੀ 90,000 ਦੇ ਵਿੱਚ ਲਾ ਕੇ ਦੇਵਾਂਗੇ ਔਰ 5 HP ਦਾ ਸੈੱਟ ਹੈ 1,35,000 ਦੇ ਵਿੱਚ ਲਾ ਕੇ ਦੇਵਾਂਗੇ ਔਰ 7.5 ਦਾ ਜਿਹੜਾ ਵੀਰ ਜੀ ਉਹ ਅਸੀਂ 1,90,000 ਦੇ ਵਿੱਚ ਲਾ ਕੇ ਦੇਵਾਂਗੇ ਔਰ 10 HP ਦਾ ਜਿਹੜਾ ਸੈੱਟ ਹੈ 2,75,000 ਦੇ ਵਿੱਚ ਲਾ ਕੇ ਦੇਵਾਂਗੇ।
ਅੱਛਾ ਜੀ।
ਸੋ ਜਿਹੜੇ ਵੀਰ ਸਾਥੋਂ ਜਲਦ ਤੋਂ ਜਲਦ ਜਿਹੜੇ ਸੋਲਰ ਮੋਟਰ ਲਗਵਾਉਣਾ ਚਾਹੁੰਦੇ ਨੇ, ਉਹ ਸਾਡੇ ਨਾਲ ਸੰਪਰਕ ਕਰ ਸਕਦੇ।
ਜਿਵੇਂ ਆਪਾਂ ਇੱਕ ਗੱਲ ਪੁੱਛੀਏ, ਜਿਹੜੇ ਰੇਟ ਹੁਣ ਤੁਸੀਂ ਕਹਿੰਦੇ ਘਟੇ ਹੈ, 5 HP ਦਾ ਰੇਟ ਹੁਣ ਕਿੰਨਾ ਹੈ ਤੇ ਪਹਿਲਾਂ ਕਿੰਨਾ ਸੀਗਾ ਜੀ?
ਜੀ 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 ਜੀ। ਜਿਹੜਾ 5 HP ਦਾ ਰੇਟ ਸੀ ਪਹਿਲਾਂ ਵੀਰ ਜੀ, ਉਹ ਰੇਟ ਸੀਗਾ 1,90,000 95,000 ਰੁਪਇਆ ਰੇਟ ਸੀਗਾ ਔਰ ਰੇਟ ਦਾ ਤਕਰੀਬਨ ਤਕਰੀਬਨ 30 ਤੋਂ 35,000 ਰੁਪਇਆ ਪਰ ਸੈੱਟ ਉਹਦੇ ਹਿਸਾਬ ਨਾਲ ਫਰਕ ਪੈ ਗਿਆ ਜੀ।
ਹਾਂਜੀ, ਮਤਲਬ 30 ਤੋਂ 35,000 ਰੇਟ ਘਟੇ ਨੇ।
ਬਿਲਕੁਲ ਬਿਲਕੁਲ ਘਟਿਆ ਜੀ। ਹਰੇਕ HP, ਜਿਵੇਂ 3 HP ਲਾ ਲਓ, 5 ਲਾ ਲਓ, 10 ਲਾ ਲਓ, 15 ਲਾ ਲਓ, 20 ਲਾ ਲਓ, ਮਤਲਬ ਇਹਨਾਂ ਜਿਵੇਂ ਅਸੀਂ ਵੱਡੇ ਪੰਪ ਵੀ ਲਾਉਣੇ ਆ, ਹਰੇਕ ਜਿਹੜੇ ਪੰਪ ਦੇ ਮਗਰ ਤਕਰੀਬਨ ਤਕਰੀਬਨ 25 ਤੋਂ 30 ਹਜ਼ਾਰ ਦਾ ਜਿਹੜਾ ਫਰਕ ਪਿਆ, ਰੇਟ ਘਟ ਚੁੱਕੇ ਨੇ।
ਹਾਂਜੀ, ਇਹਦੇ ਨੰਬਰ ਆਪਾਂ ਉੱਪਰ ਦਿੱਤੇ ਹੋਏ ਆ, ਇਹਨਾਂ ਤੁਸੀਂ ਕਾਲ ਕਰਕੇ ਆਪਣਾ ਬਾਈ ਨਾਲ ਕੰਟੈਕਟ ਕਰ ਸਕਦੇ ਹੋ।